ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਅੱਜ ਦੇ ਬਲੌਗ 'ਚ। ਤੇ ਕੱਲ੍ਹ ਦੇ ਬਲੌਗ 'ਚ ਤੁਹਾਨੂੰ ਦੱਸਿਆ ਸੀ ਆਪਾਂ ਬਲਾਸਪੁਰ ਜਾਣਾ ਹੈ ਤੇ ਸਵੇਰ ਦੇ 6, 6:30 ਹੋ ਗਏ, 6:45। ਤੇ ਅਸੀਂ ਜਿਹੜਾ ਟੋਲ ਪਲਾਜ਼ਾ ਆਹ ਬੈਰੀਅਰ ਆਉਂਦਾ ਹਿਮਾਚਲ ਦਾ, ਉਹ ਕ੍ਰਾਸ ਕਰਕੇ ਅੱਗੇ ਖੜ੍ਹੇ ਹਾਂ। ਬਲੌਗ ਦੀ ਲੱਗੇ ਹਾਂ ਸ਼ੁਰੂਆਤ ਕਰਨ, ਅਸੀਂ ਜਾਣਾ ਬਲਾਸਪੁਰ। ਤੇ ਆਹ ਦੇਖੋ ਜੀ, ਅੱਜ ਮੇਰੇ ਨਾਲ ਕੌਣ ਆਇਆ।
ਹਾਂ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਤੇ ਇੱਧਰ ਚੇਲਾ ਮੇਰਾ,
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਇਹ ਰਾਤ ਦਾ ਠੰਡ 'ਚ ਕਮਲਾਇਆ ਵਾ। ਅਸੀਂ ਜਗਰਾਤੇ ਤੇ ਗਏ ਤੇ ਕਿੱਥੇ ਪੁੱਤ?
ਪਾਪਾ, ਮੰਕੀ ਉਹ ਦੇਖੋ,
ਹਾਂ, ਕਿੰਨੇ ਮੌਂਕੀ ਹੈ ਨਾ, ਉਹ ਦੇਖੋ ਉੱਪਰ ਵੀ ਆ।
ਉੱਪਰ ਵੀ ਆ।
ਤੇ ਆਹ ਦੇਖੋ ਜੀ ਪਹਾੜ ਹੈ। ਤੇ ਜਿੱਥੇ ਅਸੀਂ ਜਾਣਾ ਹੈ, ਅਸੀਂ ਜਾਣਾ ਘੁਮਾਰਵੀਂ, ਬਲਾਸਪੁਰ ਘੁਮਾਰਵੀਂ। ਉੱਥੇ ਸਕੂਲ ਦੇ ਵਿੱਚ ਬੱਚਿਆਂ ਦਾ ਫੰਕਸ਼ਨ ਆ, ਤੁਹਾਨੂੰ ਉਹ ਵੀ ਦਿਖਾਵਾਂਗੇ। ਤੇ ਬਲਾਸਪੁਰੀ ਧਾਮ ਵੀ ਚੱਲਣੀ ਆ, ਤੁਹਾਨੂੰ ਉਹ ਵੀ ਦਿਖਾਵਾਂਗੇ। ਤੇ ਹੁਣ ਪਹਿਲਾਂ ਆਉਣੀ ਆ ਟਰਨਲ, ਤੁਹਾਨੂੰ ਉਹ ਵੀ ਦਿਖਾਵਾਂਗੇ। ਕਰਦੇ ਆ ਬਲੌਗ ਸਟਾਰਟ ਐਨ ਓਕੇ। ਤੇ ਬਣੇ ਰਹੋ ਬਲੌਗ ਦੇ ਨਾਲ, ਲਾਈਕ ਸ਼ੇਅਰ ਕਮੈਂਟ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ ਫਿਰ ਚੱਲੀਏ। ਕਰੋ ਜੀ ਰੋਡ ਇੰਜੋਏ। ਜਿੱਦਣ ਦਾ 4 ਲਾਈਨ ਬਣਿਆ ਏ, ਮਨਾਲੀ ਦਾ ਪਤਾ ਹੀ ਨਹੀਂ ਲੱਗਦਾ ਕਦ ਆ ਜਾਂਦੀ ਆ। ਰੋਡਾਂ ਵਾਲੀ ਤੇ ਜ਼ਿੰਦਗੀ ਬਣਾਤੀ ਬਾਈ, ਦੇਖੋ ਕਹਿਣ ਨੂੰ ਕਿਆ ਕਹਿਣਾ ਹੈ, ਬਿਲਕੁਲ ਐਨ ਬੰਬ। ਪਰ ਆ ਜਿਹੜੇ ਟਰੱਕ ਖੜੇ ਆ ਨਾ, ਟਰੱਕ ਬਹੁਤ ਚੱਲਦੇ ਆ ਇਸ ਰੋਡ ਤੇ, ਸਾਈਡ ਨਹੀਂ ਦਿੰਦੇ ਇਹ। ਮੇਰੀ ਇਹਨਾਂ ਨੂੰ ਵੀਰਾਂ ਨੂੰ ਬੇਨਤੀ ਆ ਵੀ ਸਾਈਡ ਦੇ ਦੇ ਕਰੋ ਭਾਈ। ਲਓ ਜੀ ਟਰਨਲ ਕ੍ਰਾਸ ਕਰ ਲਈ ਪਹਿਲੀ ਆਪਾਂ ਨੇ। ਤੇ ਆ ਪਹਾੜਾਂ ਵੱਲ ਨੂੰ ਨਿਗਾਹ ਮਾਰੋ, ਕਿਆ ਖੂਬਸੂਰਤ ਆ ਹਨਾ, ਕਿੰਨੀ ਵਧੀਆ ਲੋਕੇਸ਼ਨ ਆ, ਨਜ਼ਾਰਾ ਆਉਂਦਾ ਗੱਡੀ ਚਲਾਉਣ ਦਾ ਵੀ ਊਂ ਵੀ ਪਹਾੜਾਂ 'ਚ ਆ ਕੇ। ਮਨਾਲੀ 182 ਕਿਲੋਮੀਟਰ, ਮੰਡੀ 75, ਬਿਲਾਸਪੁਰ 22 ਕਿਲੋਮੀਟਰ। ਆਪਾਂ ਪਹੁੰਚ ਗਏ ਜੀ 22 ਕਿਲੋਮੀਟਰ ਤੇ। ਉਹ ਬਾਈ ਆ ਦੇਖੋ ਵਿਊ ਪੁਲ ਦਾ ਉੱਪਰ, ਇੱਧਰ ਦਰਿਆ ਇੱਕ ਪਾਸੇ ਤੇ ਇੱਧਰ ਆ ਦੇਖੋ ਉੱਪਰ ਧੁੰਦ ਕਿੰਨੀ ਪਈ ਵੀ ਆ। ਓਏ ਹੋਏ ਹੋਏ, ਕਿਆ ਗੱਲਬਾਤ ਆ। ਲਓ ਜੀ ਸਵੇਰ ਦੇ ਚੱਲੇ ਮੈਂ ਇੱਕ ਜਗ੍ਹਾ ਢਾਬਾ ਦੇਖਿਆ, ਮੈਂ ਕਿਹਾ ਚਾਹ ਚੂਹ ਪੀ ਲਈਏ, ਕੈਮ ਸ਼ੈਮ ਹੋ ਜਾਈਏ, ਫਿਰ ਜਾਂਦੀ ਸਾਰ ਕੰਮ ਲੱਗ ਜਾਣਾ। ਤੇ ਇੱਧਰ ਦੇਖੋ ਚੇਲਾ ਮੇਰਾ ਉਲਝਿਆ ਜਿਹਾ ਫਿਰਦਾ, ਹੱਸਦਾ ਹਾਂ ਓਏ। ਇੱਧਰ ਲੱਡੂ ਨੂੰ ਮਿਲੋ, ਲੱਡੂ ਕਿਆ ਕਰਦਾ।
ਠੰਡ ਲੱਗਦੀ ਆ।
ਤੇ ਅਮੂਲ ਮਿਲਕ ਕਰ ਬਣਾਉਂਦੇ ਚਾਹ, ਦੇਖੋ ਇੱਧਰ ਚਾਹ ਨੂੰ ਆਰਡਰ ਦੇ ਦਿੱਤਾ 2 ਕੱਪ। ਇਹ ਕਹਿੰਦਾ ਮੈਂ ਪੀਣੀ ਨਹੀਂ। ਤੂੰ ਲੈ ਲਾ ਪੁੱਤ, ਕਿਆ ਲੈਣਾ ਲੈ ਲਾ, ਕਿਹੜਾ ਲੈਣਾ ਦੇਖ ਕੇ ਲਈ ਹੈ। ਆ ਪਏ ਇੱਧਰ ਲੇਸ ਆ ਦੇ, ਚਿਪਸ ਲੇਸ ਆ ਦੇ।
ਲੈ ਲਾ, ਲੈ ਲਾ ਫਿਰ, ਲੈ ਲਾ, ਕਹਿ ਦੇ ਆ ਦੇ ਦਿਓ ਜੀ। ਕਿਆ ਮੰਗਦਾ, ਕਿੰਨੇ ਦਾ ਇਹ? ਦੋ ਦੇ ਦੋ। ਲਓ ਜੀ, ਲੱਡੂ ਨੇ ਤਾਂ ਲੈ ਲਿਆ ਆਪਣੇ ਵਿੰਗੋ ਮੈਡ ਐਂਗਲ। ਕੁਰਕਰਾ ਵੀ ਲੈਣਾ? ਕੁਰਕਰਾ ਵੀ ਦੇ ਦਿਓ ਇੱਕ।
ਇੱਕ
ਇਹਦੀ ਹਵਾ ਤਾਂ ਨਿਕਲੀ ਵੀ ਆ ਜੀ ਪਹਿਲਾਂ ਹੀ।
ਇਹ ਨਿਕਲੀ ਹੈ ਖੁੱਲਦੀ ਬਾਰੀ।
ਇੱਕ ਖਰਾਬ ਆ, ਆ ਇੱਕ ਜਿਹੜਾ ਖਰਾਬ ਆ ਉਹ ਕਰ, ਮੈਨੂੰ ਖਰਾਬ ਲੱਗਦੇ ਆ ਜੀ ਦੋਏ।
ਚੱਲ ਇਹਦੀ ਜਗ੍ਹਾ ਲੈ ਲਵਾਂ ਮੈਂ।
ਨਹੀਂ ਪਤਾ, ਚਿੰਗਮ ਨਹੀਂ ਲੈਣੀ। ਹੋਰ ਦੇ ਦਿਓ ਕੋਈ।
ਮੈਂਟੋਸ, ਮੈਂਟੋਸ ਲੈ ਲੈਣ ਦੋ।
ਨਹੀਂ ਹੋਰ ਨਹੀਂ ਹੈਗੇ ਫਰੈਸ਼?
इसका दे दो फिर।
ਪਤਾ ਐ ਕਰ, ਇੱਕ ਲੈ ਲਾ ਫਿਰ, ਇੱਕ ਆਹ ਲੈ ਲਾ। ਇੱਕ ਕੁਰਕਰਾ ਦੇ ਦਿਓ, ਇੱਕ ਆਹ ਦੇ ਦਿਓ। ਜਿਹੜਾ ਫਲਫੀ ਜਿਹਾ ਉਹ ਦੇ ਦਿਓ ਪੈਕਟ। ਚੱਲ ਕੁਰਕਰਾ ਔਰੇਂਜ ਵਾਲਾ ਹਾਂ ਦੇ ਦਿਓ। ਲਓ ਜੀ, ਠੀਕ ਆ, ਹੁਣ ਖੁਸ਼ ਆ, ਬਾਕੀ ਉੱਥੇ ਲੈ ਲਾਂਗੇ। ਚਲੋ ਲਓ ਜੀ, ਹੁਣ ਚਾਹ ਬਣਦੀ, ਚਾਹ ਪੀਏ ਫਿਰ। ਲਓ ਜੀ, ਚਾਹ ਤੇ ਬਿਸਕੁਟ ਆ ਗਏ ਆਪਣੇ, ਤੇ ਕਰਦੇ ਆ ਚੈੱਕ ਹੁਣ ਬਿਸਕੁਟ ਖਾ ਕੇ, ਨਮਕੀਨ ਬਿਸਕੁਟ। ਆਹਾ, ਚਾਹ ਚ ਡਿਪ ਕਰਕੇ ਬਿਸਕੁਟ ਖਾ ਲਾ, ਖਾ ਲਾ, ਇੱਕ ਅੱਧਾ ਤਾਂ ਖਾ ਲਾ। ਚਲੋ ਜੀ, ਉਹ ਕਹਿੰਦਾ ਮੈਂ ਖਾਣਾ ਨਹੀਂ ਚੇਲੇ ਤੂੰ, ਚੇਲਾ ਤਾਂ ਠੰਡ ਨੇ ਮੁਰਝਾਇਆ ਪਿਆ। ਤੇ ਇੱਧਰ ਨਿਗਾਹ ਮਾਰੋ ਜਰਾ ਵਿਊ ਨੂੰ, ਕਿਹੋ ਜਿਹਾ ਲੱਗਿਆ ਕਮੈਂਟ ਕਰਕੇ ਦੱਸਿਓ। ਤੇ ਹੁਣ ਚਾਹ ਪੀ ਲਈਏ, ਫਿਰ ਮਿਲਦੇ ਆ ਤੁਹਾਨੂੰ। ਲਓ ਜੀ, ਜਿਵੇਂ ਜਿਵੇਂ ਆਪਾਂ ਅੱਗੇ ਨੂੰ ਵੱਧਦੇ ਜਾਂਦੇ ਆ, ਧੁੰਦ ਦੇਖੋ ਕਿੰਨੀ ਪਈ ਜਾਂਦੀ ਹੈ, ਹਨਾ ਚੇਲੇ? ਚੱਕਰ ਕਿਆ ਇਹ?
ਇਹ ਬਰਫ਼ ਨਹੀਂ ਪੈਂਦੀ।
ਹਾਂ, ਅੱਗੇ ਬਰਫ਼ ਪੈਣ ਲੱਗੀ।
ਸ਼ਿਮਲਾ ਆ ਰਿਹਾ,
ਸ਼ਿਮਲਾ ਨਹੀਂ, ਮਨਾਲੀ।
ਮਨਾਲੀ।
ਲਓ ਜੀ, ਆਪਾਂ ਪਹੁੰਚ ਗਏ ਆਪਣੀ ਡੈਸਟੀਨੇਸ਼ਨ ਤੇ। ਤੇ ਆਹ ਕੁਛ ਇੱਧਰ ਟੈਂਟ ਲੱਗਿਆ ਵਾ ਸਕੂਲ ਦਾ, ਉਹ ਦੇਖੀਏ ਆਪਾਂ ਆਪਣਾ ਕੰਸੋਲ ਕਿੱਥੇ ਬਣਾਉਣਾ, ਜਿੱਦਾਂ ਰਾਤ ਬਣਾਇਆ ਵਾ ਤਾਂ। ਤੇ ਅੱਜ ਕ੍ਰੇਨ ਉਲਟ ਪਾਸੇ ਲਾਤੀ। ਆਹ ਮੇਨ ਸਟੇਜ ਆ, ਆਹ ਕ੍ਰੇਨ ਵਾਲਿਆਂ ਦੀ ਆਪਰੇਟਿੰਗ ਆ। ਕ੍ਰੇਨ ਵਾਲੇ ਬਾਈ ਪਹੁੰਚ ਚੁੱਕੇ ਆ ਤੇ ਹਜੇ ਇੱਧਰ ਤਿਆਰੀਆਂ ਚੱਲਦੀਆਂ। ਕੈਮਰਾ ਲਾਤਾ, ਟੰਗ ਤਾ ਕ੍ਰੇਨ ਤੇ। ਕਿਆ ਹਾਲ ਆ ਬਾਈ?
ਹੋਰ ਕਹਤਾ ਠੀਕ ਠਾਕ ਆਪਣਾ?
ਠੀਕ ਆ, ਠੀਕ।
ਹੋਰ ਪਹੁੰਚ ਗਿਆ?
ਹਾਂਜੀ ਉਸਤਾਦ ਜੀ, ਠੀਕ ਹੈ।
ਕਿੱਦਾਂ ਜੀ?
ਹਾਂ ਵੀ LED ਵਾਲੇ ਹੋ, ਕਿਵੇਂ ਹੋ?
ਠੀਕ ਹੋ ਭਾਜੀ?
ਠੀਕ ਹੈ,
ਤੁਸੀਂ ਗੋਪਰੋ ਲੈ ਕੇ ਘੁੰਮੇ ਹੋਏ ਹੈ।
ਆਏ ਹੋ ਫਿਰ। ਲਓ ਜੀ, ਆ ਪੜੋ ਆਹ ਮੇਨ ਆ ਸਟੇਜ।
ਉਹ ਛੱਡ ਦੇ ਇਹਨੂੰ ਹੁਣ, ਉੱਪਰ ਲਾ ਦੇ, ਚੱਕ ਲਈਏ ਸੌਂਦਾ ਨੀ ਤੈਨੂੰ ਯਾਰ।
ਹੋਰ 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 ਯਾਰ ਸੁਣਾਓ ਸੁਣਾਓ ਯਾਰ, ਐ ਨਾ ਕਰੋ, ਇੱਕ ਦੂਏ ਨੂੰ ਸੁਣਾਓ ਫਟਾਫਟ। ਤੇ ਲਓ ਜੀ, ਹਜੇ ਤਿਆਰੀਆਂ ਚੱਲਦੀਆਂ, ਅਸੀਂ ਵੀ ਆਪਣੀਆਂ ਕਰ ਲਈਏ, ਫਿਰ ਮਿਲਦੇ ਹਾਂ ਤੁਹਾਨੂੰ।
I like to lay in the grass and look up at the sky. Watch the clouds above and search for a rainbow. I see a kite fly by and I say hi. Come on and spread your wings so we can take flight. Then I fly, fly. एक दिन तेरे मेरे ख्वाब होंगे पूरे, ऐसी कोई बात कर चल ओ जम्मू रे। एक दिन तेरे मेरे ख्वाब होंगे पूरे, ऐसी कोई बात कर चल ओ जम्मू रे। रह जाए सब दिल थाम कर प्यारे, हाथ जोड़ सबको सलाम कर प्यारे, ये दुनिया में रहना है तो काम कर प्यारे।
ਲਓ ਜੀ, ਧਾਮ ਖਾਣ ਆ ਗਏ, ਬਲਾਸਪੁਰੀ ਧਾਮ। ਤੇ ਆ ਪੁੱਛੋ ਅੰਸ਼ੂ ਨੂੰ, ਅੰਸ਼ੂ ਆਹ ਕਿਆ ਰੱਖਤਾ?
ਪੱਤਲ।
ਪੱਤਲ, ਪੱਤਲ ਪਰ ਕਿਆ ਖਾਣਾ?
ਚੌਲ।
ਚੌਲ ਖਾਣੇ ਆ, 4-5 ਸਬਜ਼ੀਆਂ ਗੱਲ ਹੈ, ਚੌਲ ਖਾਣੇ। ਕੱਦਾ ਕਹਿੰਦਾ ਭੁੱਖ ਲੱਗੀ ਵੀ, ਭੁੱਖ ਲੱਗੀ ਵੀ। ਚਲੋ ਜੀ ਫਿਰ ਆਉਣ ਦੇ, ਚੌਲ ਦੇਖਦੇ ਆ ਹਨਾ। ਲਓ ਜੀ ਚੌਲ ਵੀ ਆ ਗਏ ਅੰਸ਼ੂ ਵਾਸਤੇ। ਹੈ ਅੰਸ਼ੂ, ਅੰਸ਼ੂ ਕਿਵੇਂ ਲੱਗਿਆ ਤੈਨੂੰ ਇਹ? ਖਾਧੇ ਕਦੇ ਇੱਦਾਂ ਦਾ? ਹੈਂ, ਖਾਧੇ ਨਹੀਂ? ਚੱਲ ਹੁਣ ਸਬਜ਼ੀਆਂ ਵੀ ਆਉਂਗੀਆਂ 3-4, ਇੱਥੇ ਹੀ ਰਹਿਣ ਦੇ ਇਹਨੂੰ, ਗੱਭੇ ਹੀ ਰਹਿਣ ਦੇ ਪੁੱਤ। ਲੈ ਵੀ ਅੰਸ਼ੂ ਦਾਲ ਵੀ ਆ ਗਈ, ਇਹ ਹੈਗੀ ਆ ਧੁਲੀ ਦਾਲ ਇਹਨੂੰ ਕਹਿੰਦੇ।
ਕਿਹੋ ਜਿਹੀ ਸਵਾਦ ਹੋਊਗੀ?
ਹਾਂ ਖਾ ਕੇ ਦੇਖ, ਬੜੀ ਸਵਾਦ ਹੋਊਗੀ। ਖਾ ਤਾਂ ਦੱਸ ਮੈਨੂੰ ਖਾ ਕੇ ਫਿਰ ਕਿਆ ਕਹਿੰਦੀ ਆ। ਹਾਂ
ਮਿੱਠੀ ਮਿੱਠੀ ਆ।
ਇਹ ਮਿੱਠੀ ਮਿੱਠੀ ਹੈ, ਸਵਾਦ ਆ। ਲਓ ਜੀ ਹੁਣ ਮੇਰੀ ਵਾਰੀ ਆ, ਰਲਾ ਕੇ ਇਹਨੂੰ। ਅੰਸ਼ੂ ਦਾ ਬੌਂਦਲੇ ਗਿਆ ਹੈ। ਉਹ ਅੰਸ਼ੂ ਆ ਕੇ ਕਰਿਆ, ਸਾਰੀਆਂ ਸਬਜ਼ੀਆਂ ਵਿੱਚ ਚੌਲ ਇਕੱਠੀਆਂ ਕਰਤੀਆਂ ਹੈ, ਮਿਕਸਚਰ ਬਣਾ ਦਿੱਤਾ।
ਮਿਕਸਚਰ।
ਸਮਝ ਲੱਗੀ ਕਿਆ ਕਿਆ ਹੋਇਆ, ਕਿਆ ਕਿਆ ਆਇਆ, ਸਮਝ ਲੱਗੀ?
ਕਿਆ? ਦੋ ਦਾਲਾਂ ਤੀਆਂ, ਇੱਕ ਕੜੀ ਆਈ ਆ।
ਅੱਛਾ
ਚੌਲ ਪਾ ਦਾ।
ਚਲੋ ਠੀਕ ਆ। ਲਓ ਜੀ ਰੋਟੀ ਖਾ ਲਈ ਤੇ ਅੰਸ਼ੂ ਨੂੰ ਪੁੱਛਦੇ ਅੰਸ਼ੂ ਦਾ ਐਕਸਪੀਰੀਅੰਸ ਕਿਵੇਂ ਰਿਹਾ ਪਹਿਲੀ ਵਾਰੀ। ਅੰਸ਼ੂ ਕਿਵੇਂ ਰਿਹਾ?
ਸਾਰੀਆਂ ਸਬਜ਼ੀਆਂ ਸਵਾਦ ਤੀਆਂ।
ਹਾਂ
ਉਹ ਐਂਡਿੰਗ ਚ ਆ ਕੇ ਜਿਹੜਾ ਉਹਨਾਂ ਨੇ ਉਹ ਪਾਇਆ ਦਾ ਮਿੱਠਾ, ਉਹ ਨਹੀਂ ਸਵਾਦ।
ਅੱਛਾ, ਉਹ ਨਹੀਂ ਸਵਾਦ ਲੱਗਿਆ, ਉਹਨੇ ਮਨੋਰੰਜਨ ਖਰਾਬ ਕਰਤਾ ਹੈ।
ਬਾਕੀ ਸਾਰੀ ਸਬਜ਼ੀਆਂ ਸਵਾਦ।
ਬਾਕੀ ਸਾਰੀਆਂ ਸਬਜ਼ੀਆਂ ਸਵਾਦ ਤੀਆਂ ਹੈ। ਤੇ ਆਹ ਦੇਖੋ ਜੀ ਇੱਦਾਂ ਖਾਂਦੇ ਇੱਧਰ ਰੋਟੀ ਹਿਮਾਚਲ 'ਚ। ਤੇ ਅੰਸ਼ੂ ਤਾਂ ਇੱਕ ਵਾਰੀ ਉਲਝਿਆ ਗਿਆ ਤਾਂ ਦੇਖ ਕੇ ਇੰਨੀਆਂ ਸਬਜ਼ੀਆਂ ਨੂੰ, ਹਨਾ? ਹੈ ਅੰਸ਼ੂ, ਹੱਫੜ ਗਿਆ ਤਾਂ ਤੂੰ? ਚੱਲ ਕੋਈ ਨਹੀਂ, ਪਹਿਲੀ ਵਾਰੀ ਤੀ, ਜਦ ਅਗਲੀ ਵਾਰੀ ਆਊਂਗਾ ਫਿਰ ਅਗਲੀ ਵਾਰੀ ਤੈਨੂੰ ਪਤਾ ਲੱਗ ਜੂਗਾ। ਫਿਰ ਅਗਲੀ ਵਾਰੀ ਤੂੰ ਹਿਸਾਬ ਨਾਲ, ਹਨਾ, ਫਿਰ ਤੈਨੂੰ ਪਤਾ ਲੱਗ ਜੂਗਾ ਵੀ ਮਿੱਠਾ ਖਾਣਾ ਜਾਂ ਨਹੀਂ ਖਾਣਾ ਹੈ।
ਮੈਂ ਹਿਸਾਬ ਨਾਲ ਪਾਉਂਗਾ।
ਚੱਲੀਏ ਫਿਰ ਹੁਣ ਆਪਾਂ ਉੱਧਰ ਨੂੰ ਆਪਣੇ ਕੰਮ ਤੇ ਚੱਲਦੇ ਹਾਂ, ਹਨਾ। ਲਓ ਜੀ ਅਸੀਂ ਤਾਂ ਖਾ ਲਿਆ ਆਪਣੇ, ਹੁਣ ਚੇਲਾ ਜੀ ਰਹਿ ਗਏ, ਚੇਲਾ ਜੀ ਬਾਅਦ ਮੈਂ ਖਾਊਂਗੇ ਕੰਮ ਨਿਬੇੜ ਕੇ, ਠੀਕ ਆ। ਲਓ ਜੀ ਪ੍ਰੋਗਰਾਮ ਹੋ ਗਿਆ ਖਤਮ ਸਾਰਾ ਤੇ ਹੁਣ ਚੇਲਾ ਜੀ ਚੱਲਿਆ ਰੋਟੀ ਖਾਣ ਵਾਸਤੇ। ਚੇਲਾ ਜੀ ਦਾ ਤਾਂ ਮਨੋਰੰਜਨ ਖਰਾਬ ਹੋ ਗਿਆ ਦਾ, ਪੁੱਛ ਇਹਨੂੰ ਆਪੇ ਕਿਆ ਹੋਇਆ
ਹਾਂ, ਉਹ ਬੇਰ ਖਿਲਾ ਤੇ ਉਹਨਾਂ ਨੇ ਮਿੱਠੇ ਮਿੱਠੇ ਜੇ ਜਮਾ ਕਰਤਾ ਖਰਾਬ।
ਕਿਆ ਤੇ।
ਪਤਾ ਨਹੀਂ ਕਿਆ ਤੇ।
ਚੱਲ ਕੋਈ ਨਹੀਂ, ਇਹ ਕਹਿੰਦਾ ਮੈਨੂੰ ਪੁੱਛਿਆ ਵੀ ਨਹੀਂ ਹੈਗਾ ਅੰਕਲ ਨੇ, ਬਿਨਾਂ ਪੁੱਛੇ ਹੀ ਪਾਤੀ ਉਹ ਮਿੱਠਾ।
ਬਾਕੀ ਸਬਜ਼ੀਆਂ ਸਵਾਦ ਸੀ।
ਬਾਕੀ ਸਬਜ਼ੀਆਂ ਸਾਰੀਆਂ ਸਵਾਤੀਆਂ। ਸੋ ਲਓ ਜੀ ਐਨੀ ਕੁ ਵੀਡੀਓ ਕਬੂਲ ਕਰਿਓ, ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ, ਤਦ ਤੱਕ ਲਈ ਸਤਿ ਸ੍ਰੀ ਅਕਾਲ।